ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਦੇਸ਼ ਦੇ ਨਾਗਰਿਕਾਂ ਲਈ ਲੋਕ ਭਲਾਈ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਅਤੇ ਲੋਕਾਂ ਨੂੰ ਕਿਵੇਂ ਉਸ ਦਾ ਲਾਭ ਮਿਲੇ, ਇਸ ਤਹਿਤ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਕੈਂਪ ਲਗਾਇਆ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਪਰਮਜੀਤ ਸਿੰਘ ਬਤਰਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਹਾਜ਼ਰ ਸਨ।
ਸਵੇਰ ਤੋਂ ਲੱਗੇ ਹੈ ਕਿ ਲੋਕਾਂ ਨੂੰ ਘਰੋਂ ਘਰ ਜਾ ਕੇ ਉਹਨਾਂ ਨੇ ਜਗਾਇਆ ਕਿ ਆ ਕੇ ਤੁਸੀਂ ਪ੍ਰਧਾਨ ਮੰਤਰੀ ਦੀਆਂ ਦਿੱਤੀਆਂ ਹੋਈਆਂ ਸਕੀਮਾਂ ਦਾ ਫਾਇਦਾ ਉਠਾਓ। ਔਰ ਇਸ ਕੈਂਪ ਦੇ ਵਿੱਚ ਨਾ ਸਿਰਫ ਨਾ ਕੇਵਲ ਉਹ ਦੱਸਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਦੀਆਂ ਕਿਹੜੀਆਂ-ਕਿਹੜੀਆਂ ਸਕੀਮਾਂ ਚੱਲ ਰਹੀਆਂ, ਪਰ ਕਿ ਉਹਨਾਂ ਨੂੰ ਫਾਰਮ ਭਰ ਕੇ ਉਹਨਾਂ ਨੂੰ ਇਹ ਸਹੂ- ਸਹੂਲਤਾਂ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਗਰੀਬਾਂ ਵਾਸਤੇ ਜਿੰਨੀਆਂ ਵੀ ਉਹਨਾਂ ਨੇ ਦਿੱਤੀਆਂ ਨੇ, ਉਹਨਾਂ ਸਾਰੀਆਂ ਗਰੀਬਾਂ ਦਾ ਸਕੀਮਾਂ ਦਾ ਇਸ ਬੱਸ ਦੇ ਵਿੱਚ ਪੂਰੇ ਦਾ ਪੂਰਾ ਉਹਦੇ 'ਚ ਆਯੋਜਨ ਹੈ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਉੱਪਰੋਂ ਇਹ ਹੁਕਮ ਹੈ ਕਿ ਸਾਰੇ ਕੋਆਪਰੇਟ ਕਰਨ।
ਔਰ ਜਿਹੜੀਆਂ ਵੀ ਇਹ ਸਤਾਰਾਂ ਸਕੀਮਾਂ ਹੈਗੀਆਂ ਆ, ਇਹ ਸਿੱਧੇ ਤੋਂ ਸਿੱਧਾ ਜਿਹੜਾ ਹੈਗਾ ਲੋਕ ਜਿਹੜੇ ਨੇ ਉਹ ਇਹਦਾ ਲਾਭ ਲੈ ਸਕਣ, ਇਸ ਲਈ ਇਹ ਯਾਤਰਾ ਕੱਢੀ ਗਈ ਹੈ।